ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪਹੁੰਚੇ ਹਾਂ Khadoor sahib, ਗੁਰਦੁਆਰਾ ਅੰਗੀਠਾ ਸਾਹਿਬ, ਜਿਹਦੇ ਤੁਸੀਂ ਦਰਸ਼ਨ ਕਰੋਗੇ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Journey tour channel, ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਬਹੁਤ ਤੁਹਾਨੂੰ ਆਪਾਂ ਅੰਦਰ ਦਰਸ਼ਨ ਕਰਾਉਂਦੇ ਹਾਂ।
ਇਧਰ ਜੋੜਾ ਘਰ ਹੈ ਜੀ। ਇੱਧਰ ਸਾਹਮਣੇ ਦਰਬਾਰ ਸਾਹਿਬ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਆਲਾ ਦੁਆਲਾ। ਇਹ ਗੁਰਦੁਆਰਾ ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ ਹੈ, ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਨਿਸ਼ਾਨ ਸਾਹਿਬ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ, ਸ੍ਰੀ ਗੁਰੂ ਅੰਗਦ ਦੇਵ ਜੀ Khadoor sahib, ਜਿਸਦੇ ਤੁਸੀਂ ਦਰਸ਼ਨ ਕਰ ਰਹੇ ਹੋ। ਫੇਰ ਵਸਾਇਆ ਮੇਰੂਆਣ ਸਤਿਗੁਰੂ ਖਡੂਰ।
ਪੂਰਾ ਜਾ ਕਾ ਨਾਮ, ਨਾਨਕ ਪੂਰਾ ਪਾਇਆ।
ਇਹ ਖੱਡੀ ਜਿੱਥੇ ਮਹਾਰਾਜ ਜੀ ਦਾ ਪੈਰ ਅੜ ਗਿਆ।
ਪੂਰੇ ਕੇ ਗੁਣ ਗਾਓ ਰੇ ਕੇ ਗੁਣ ਗਾਓ। ਐਸੇ ਗੁਰ ਕੋ ਬਲ ਬਲ ਜਾਈ, ਐਸੇ ਗੁਰ ਕੋ ਬਲ ਬਲ ਜਾਈ। ਆਪ ਮੁਕਤ ਮੋਹਿ ਤਾਰੇ। ਆਪ ਮੁਕਤ ਮੋਹਿ ਤਾਰੇ।
ਇਹ ਗੁਰੂ ਦਰਬਾਰ ਸਾਹਿਬ ਦਾ ਬਾਹਰਲਾ ਪਾਸਾ।
ਇਧਰ ਫੁਲਵਾੜੀ ਲਾਈ ਹੋਈ ਹੈ। ਇਹ ਸਾਰੀ ਜਿੰਨੀ ਹੈ, ਬਹੁਤ ਵਧੀਆ ਬੂਟੇ, ਪਾਰਕਿੰਗ ਬਣਾਈ ਹੋਈ ਹੈ। ਇਹ ਜਿੰਨਾ ਵੀ ਅੰਦਰ ਤੁਸੀਂ ਦੇਖ ਰਹੇ ਹੋ, ਸਾਰਾ ਅਜਾਇਬ ਘਰ ਬਣਿਆ ਹੋਇਆ ਹੈ। ਇਹ ਇਧਰ ਗਾਗਰ ਬਣੀ ਹੋਈ ਹੈ। ਸ਼੍ਰੀ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਤੋਂ ਗਾਗਰ ਭਰ ਕੇ Khadoor sahib ਲੈ ਕੇ ਆਉਂਦੇ ਸੀ, ਜੋ ਕਿ ਸ਼੍ਰੀ ਗੁਰੂ ਅੰਗਦ ਸਾਹਿਬ ਜੀ ਦਾ ਇਸ਼ਨਾਨ ਕਰਾਉਂਦੇ ਸੀ। ਉਸ ਦਾ ਪ੍ਰਤੀਕ ਜੋ ਹੈ, ਇਹ ਗਾਗਰ ਜੋ ਹੈ ਇੱਥੇ ਦਰਸਾਈ ਹੋਈ ਹੈ। ਇੱਧਰ ਨਿਸ਼ਾਨ ਸਾਹਿਬ। ਆਓ ਹੁਣ ਆਪਾਂ ਉਸ ਖੂਹ ਦੇ ਦਰਸ਼ਨ ਕਰਦੇ ਹਾਂ, ਜਿਸ ਖੂਹ ਦਾ ਪਾਣੀ ਖਾਰਾ ਸੀ। ਇਹ ਖੂਹ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਆਪਣੀ ਸੁਪੁੱਤਰੀ ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਸੰਗਤਾਂ ਦੀ ਸਹੂਲਤ ਲਈ ਪਾਣੀ ਦੀ ਘਾਟ ਨੂੰ ਦੂਰ ਕਰਨ ਵਾਸਤੇ ਆਪਣੇ ਹੱਥੀਂ ਲਵਾਇਆ ਸੀ। ਇਹ ਖੂਹ ਦਾ ਜਲ ਪਹਿਲਾਂ ਖਾਰਾ ਸੀ। ਬੀਬੀ ਅਮਰੋ ਜੀ ਦੇ ਬੇਨਤੀ ਕਰਨ ਤੇ ਗੁਰੂ ਜੀ ਨੇ ਮੋਹਲਾ ਬਖਸ਼ਿਆ, ਜਿਸ ਨੂੰ ਖੂਹ ਵਿੱਚ ਸੁੱਟਣ ਦੇ ਨਾਲ ਖੂਹ ਦਾ ਜਲ ਮਿੱਠਾ ਹੋ ਗਿਆ। ਇਹ ਉਹ ਖੂਹ ਹੈ ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ।
ਸਾਹਮਣੇ ਜੋ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਜੇ, ਉਹ ਅਖਾੜਾ ਸਾਹਿਬ ਗੁਰਦੁਆਰਾ ਹੈ। ਉੱਥੇ ਸ੍ਰੀ ਗੁਰੂ ਅੰਗਦ ਦੇਵ ਜੀ ਕੁਸ਼ਤੀਆਂ ਕਰਾਇਆ ਕਰਦੇ ਹੁੰਦੇ ਸਨ ਅਤੇ ਗੁਰਮੁਖ ਲਿਪੀ ਦਾ ਉਚਾਰਨ ਜਿਹੜਾ ਹੈ ਇੱਥੇ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ, ਗੁਰਦੁਆਰਾ ਮੱਲ ਅਖਾੜਾ ਸਾਹਿਬ। ਆਹ ਸਾਹਮਣੇ ਇਤਿਹਾਸ ਲਿਖਿਆ ਹੋਇਆ ਹੈ।
ਇਸ ਵੀਡੀਓ ਦੀ ਇੱਥੇ ਸਮਾਪਤੀ ਹੈ ਜੀ। ਅਗਲੀ ਵੀਡੀਓ ਵਿੱਚ ਆਪਾਂ ਫਿਰ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।